ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਰੀਫਪੂਰਾ ਗਲੀ ਨੰਬਰ 02 ਦੇ ਲੋਕ ਕੂੜੇ ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਨਗਰ ਨਿਗਮ ਵੱਲੋਂ ਕੂੜਾ ਇਕੱਠਾ ਕਰਨ ਦੀ ਪ੍ਰਕਿਰਿਆ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ ਨਗਰ ਨਿਗਮ ਨਾਲ ਜਿਸ ਕੰਪਨੀ ਦਾ ਕੰਟਰੈਕਟ ਸੀ, ਉਹ ਕੰਪਨੀ ਕੰਮ ਛੱਡ ਕੇ ਜਾ ਚੁੱਕੀ ਹੈ। ਇਸ ਵੇਲੇ ਕੰਪਨੀ ਕੋਲ ਕੂੜਾ ਇਕੱਠਾ ਕਰਨ ਲਈ ਕੋਈ ਸਾਧਨ ਨਹੀਂ ਹੈ, ਜਿਸ ਕਾਰਨ ਸ਼ਹਿਰ ਦੇ ਕਈ ਹਿੱਸਿਆਂ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਸ਼ਰੀਫਪੂਰਾ ਵਾਸੀਆਂ ਨੇ ਨਗਰ ਨਿਗਮ ਪਾਸੋਂ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਕੂੜੇ ਦੀ ਸਮੱਸਿਆ ਦਿਨੋ-ਦਿਨ ਵੱਧਦੀ ਜਾ ਰਹੀ ਹੈ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਇਸ ਲਈ ਤੁਰੰਤ ਕੂੜੇ ਦੀ ਲਿਫਟਿੰਗ ਸ਼ੁਰੂ ਕਰਵਾਈ ਜਾਵੇ।
ਸਾਡਾ ਸ਼ਰੀਫਪੂਰਾ ਗਲੀ ਨੰਬਰ 02 ਤੇ ਸਰ ਸਮੱਸਿਆ ਹੈ ਕਿ ਸਾਡੇ ਤੇ ਕੂੜੇ ਦਾ ਢੇਰ ਲੱਗਾ ਰਹਿੰਦਾ। ਹਫਤਾ ਹੋ ਗਿਆ ਹੈ, ਸਵੀਪਰ ਦੀ ਡਿਊਟੀ ਲਗਾਤੀ ਰਾਮ ਤਲਾਈ। ਸਵੀਪਰ ਨੇ ਖੁਦ ਕਿਹਾ, ਕਹਿੰਦੇ ਮੇਰੀ ਡਿਊਟੀ ਰਾਮ ਤਲਾਈ ਲੱਗੀ ਹੋਈ ਹੈ, ਰਾਮ ਤਲਾਈ ਤੁਸੀਂ ਕੂੜਾ ਅਪਲੋਡ ਕਰੋ ਉਹਦੇ ਵਿੱਚ ਗੱਡੀ 'ਚ ਔਰ ਪਤਾ ਨਹੀਂ ਕਿੱਥੇ ਸੁੱਟਣ ਜਾਣਾ ਹੈ। ਤੇ ਉਹ ਆਇਆ ਨਹੀਂ ਹੈ। ਉਹਨੇ ਇੰਨੀ ਗੱਲ ਕਹੀ ਹੈ। ਔਰ ਜੇ ਕਿਸੇ ਆਪਣੇ ਕਾਉਂਸਲਰ ਨੂੰ ਫੋਨ ਕਰੋ, ਫੋਨ ਨਹੀਂ ਉਠਾ ਰਿਹਾ। ਤੇ ਸਰ ਮਹੱਲੇ ਵਾਲੇ ਕੂੜਾ ਰਾਤੀ ਜਦੋਂ ਸਫਾਈ ਕਰ ਜਾਂਦੇ ਗੱਡੀ ਵਾਲੇ, ਤੇ ਮਹੱਲੇ ਵਾਲੇ ਕੂੜਾ ਰਾਤ ਨੂੰ ਸੁੱਟਦੇ ਆ ਜਾਂ ਦੇਖਦੇ ਸ਼ਾਪ ਬੰਦ ਹੋ ਗਈਆਂ ਥੱਲੇ ਵਾਲੀਆਂ, ਤੇ ਉਹ ਸਾਰਾ ਕੂੜਾ ਢੇਰ ਲਗਾਉਣਾ ਸ਼ੁਰੂ ਕਰ ਦਿੰਦੇ। ਸਰ ਬਹੁਤ ਮੁਸ਼ਕਿਲ ਹੈ ਸਰ, ਮੱਛਰ ਪੈਦਾ ਹੁੰਦੇ ਆ ਔਰ ਅਸੀਂ ਲੋਕ ਤੇ ਖਿੜਕੀਆਂ ਵੀ ਨਹੀਂ ਖੋਲ੍ਹਦੇ ਸਰ ਆਲੇ ਦੁਆਲੇ। ਬਹੁਤ ਮੁਸ਼ਕਿਲ ਹੈ ਸਾਨੂੰ। ਸਰ ਮੰਗ ਕਰਨੇ ਆ ਕਿ ਜਾਂ ਤੇ ਇੱਥੋਂ ਕੂੜਾ ਚੁਕਾਇਆ ਜਾਵੇ, ਇੱਥੇ ਕੂੜਾ ਨਹੀਂ ਲੱਗਣਾ ਚਾਹੀਦਾ। ਸਾਡੇ ਕੂੜਾ ਬਾਹਰ ਲਗਾਉਣ ਰੋਡ ਤੇ, ਜਿੱਥੇ ਡਸਟਬਿਨ ਹੈਗੇ ਵੱਡੇ ਵਾਲੇ, ਉੱਥੇ ਕੂੜਾ ਲੱਗਣਾ ਚਾਹੀਦਾ ਹੈ, ਮਹੱਲੇ 'ਚ ਕੂੜਾ ਨਹੀਂ ਲੱਗਣਾ ਚਾਹੀਦਾ।
ਇੱਥੇ ਬਸ ਇਹੀ ਹੈ ਕਿ ਕੂੜੇ ਦੀ ਸਮੱਸਿਆ ਹੈਗੀ ਹੈ ਤੇ ਕੂੜਾ ਚੁਕਾਇਆ ਜਾਏ। ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਆਉਣ ਵਾਲੇ ਦਿਨਾਂ 'ਚ ਬਰਸਾਤਾਂ 'ਚ ਬਿਮਾਰੀ ਵਗੈਰਾ ਫੈਲ ਸਕਦੀ ਹੈ। ਸਵੀਪਰ ਆਉਂਦਾ ਪਰ ਉਹ ਵੀ ਅਣਗਹਿਲੀਆਂ ਹੀ ਕਰਦਾ ਹੈ ਕਿ ਸਹੀ ਤਰ੍ਹਾਂ ਕੰਮ ਨਹੀਂ ਕਰਦਾ, ਕਦੀ ਆਉਂਦਾ ਕਦੀ ਨਹੀਂ ਆਉਂਦਾ। ਉਹ ਵੀ ਗੰਦਗੀ ਦੇ ਢੇਰ ਇੱਦਾਂ ਹੀ ਲਗਾ ਜਾਂਦੇ, ਗੱਡੀਆਂ ਵਾਲੇ ਕਦੀ ਚੁੱਕਦੇ ਆ ਕਦੀ ਨਹੀਂ ਵੀ ਚੁੱਕਦੇ। ਇਹੀ ਹੈ ਕਿ ਗੰਦਗੀ ਨਾਲ ਮੁਸ਼ਕਲ ਬਿਮਾਰੀਆਂ ਹੀ ਫੈਲਣਗੀਆਂ ਨਾ, ਹੋਰ ਤਾਂ ਕੁਛ ਨਹੀਂ ਹੋਏਗਾ। ਸਫਾਈ ਹੋਣੀ ਚਾਹੀਦੀ ਹੈ, ਕੂੜੇ ਦੇ ਢੇਰ ਨਹੀਂ ਲੱਗਣੇ ਚਾਹੀਦੇ।
ਆਹ ਵੇਖੋ ਕੂੜਾ ਜਿਹੜਾ ਸਾਰਾ ਹੀ ਲੋਕੀ ਘਰਾਂ ਦਾ ਇੱਥੇ ਸੁੱਟੀ ਜਾਂਦੇ ਆ ਦਰਵਾਜ਼ੇ ਅੱਗੇ। ਆਹ ਵੇਖੋ ਮੱਛਰ ਕਿੰਨਾ, ਸੁੰਡੀਆਂ ਸੰਡੀਆਂ ਕਿੰਨੀਆਂ ਹੈਗੀਆਂ ਜੋ। ਜਦੋਂ ਵੇਖੋ ਇੱਥੇ ਉੱਤੋਂ ਹੀ ਸੁੱਟੀ ਜਾਂਦੇ ਹੈਗੇ, ਇੱਥੇ ਢੇਰ ਲੱਗਾ ਹੁੰਦਾ ਵਾ। ਮੈਂ ਕਿੰਨੀ ਵਾਰ ਇੰਝ ਕਰਕੇ ਜਾਂਦੀ ਹਾਂ, ਫਿਰ ਇੱਥੇ ਹੀ ਲਾ ਦਿੰਦੇ ਆ। ਉਹ ਮੱਛਰ ਵੇਖੋ, ਸੁੰਡੀਆਂ ਵੇਖੋ ਕਿਸ ਤਰ੍ਹਾਂ ਤੁਰਨ ਦੀਆਂ, ਇੰਨੀਆਂ ਮੋਟੀਆਂ ਸੁੰਡੀਆਂ, ਮੱਛਰ ਸਾਰਾ ਕੁਛ ਹੀ ਆ। ਤੇ ਉਹ ਝਾੜੂ ਮਾਰ ਕੇ ਲਾਈ ਜਾਂਦਾ, ਇੱਥੇ ਹੀ ਲਾਈ ਜਾਂਦਾ ਝਾੜੂ ਮਾਰ ਕੇ। ਆਹ ਢੇਰ ਅੱਜ 5 ਦਿਨ ਹੋ ਗਏ ਜਿੱਥੇ ਢੇਰ ਲੱਗੇ ਨੂੰ।
ਸ਼ਰੀਫਪੂਰਾ ਗਲੀ ਨੰਬਰ 02 ਬੱਸ ਸਟੈਂਡ ਦੇ ਨਜ਼ਦੀਕ ਮੌਜੂਦ ਹਾਂ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ। ਇੱਕ ਪਾਸੇ ਨਗਰ ਨਿਗਮ ਵੱਲੋਂ ਜਿੱਥੇ ਇੱਕ ਵਿਸ਼ੇਸ਼ ਰਸਤੇ ਨੂੰ ਜਿਹੜਾ ਹੈ ਸਾਫ਼ ਸਫਾਈ ਦਾ ਅਭਿਆਨ ਚਲਾਇਆ ਜਾ ਰਿਹਾ ਹੈ, ਉੱਥੇ ਹੀ ਇਸ ਤਰ੍ਹਾਂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗਣੇ ਇੱਕ ਸਵਾਲੀਆ ਨਿਸ਼ਾਨ ਖੜਾ ਕਰਦੇ ਨੇ ਤੇ ਨਗਰ ਨਿਗਮ ਦੀ ਕਾਰਜਸ਼ੈਲੀ ਤੇ ਵੀ ਸਵਾਲ ਖੜੇ ਕਰ ਰਹੇ ਨੇ। ਇਲਾਕਾ ਵਾਸੀਆਂ ਦਾ ਆਖਣਾ ਹੈ ਕਿ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਇੱਥੋਂ ਹਟਾ ਕੇ ਕਿਤੇ ਹੋਰ ਭੇਜ ਦਿੱਤਾ ਗਿਆ ਹੈ ਸਾਫ਼ ਸਫਾਈ ਕਰਨ ਲਈ ਤੇ ਇੱਥੇ ਕੋਈ ਵੀ ਸਾਫ਼ ਸਫਾਈ ਕਰਮਚਾਰੀ ਜਿਹੜਾ ਹੈ ਉਹ ਨਹੀਂ ਆ ਰਿਹਾ, ਜਿਸ ਵਜ੍ਹਾ ਦੇ ਨਾਲ ਇਲਾਕੇ ਦੇ ਵਿੱਚ ਬਿਮਾਰੀਆਂ ਫੈਲਣ ਦਾ ਖਤਰਾ ਵਧਿਆ ਹੋਇਆ ਹੈ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਆਪਣੀ ਮੈਨ ਪਾਵਰ ਵਧਾਵੇ ਤੇ ਹਰ ਇਲਾਕੇ ਦੇ ਵਿੱਚ ਸਫਾਈ ਜਿਹੜੀ ਹੈ ਉਹ ਸੁਚੱਜੇ ਢੰਗ ਨਾਲ ਕਰਵਾਈ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।